ਕਰੋੜ ਰੁਪਈਆ ਐਸਟੀਮੇਟ ਤੇ, ਲੇਕਿਨ ਕੰਮ ਨਹੀਂ ਹੋ ਪਾਇਆ। ਕਹਿੰਦੇ ਵੀ ਅੰਮ੍ਰਿਤ 1 ਬੰਦ ਹੋ ਗਈ ਆ, ਫੇਰ ਦੇਖਾਂਗੇ। ਜਦੋਂ ਸਮਾਂ ਆਇਆ, ਮੈਂ ਫੇਰ ਫੋਲੋ ਅਪ ਕੀਤਾ, ਕਮੇਟੀ ਵੱਲੋਂ ਫੋਲੋ ਅਪ ਕੀਤਾ, ਸੈਕਟਰੀ ਨੂੰ ਮਿਲਿਆ, ਡਾਇਰੈਕਟਰ ਨੂੰ ਮਿਲਿਆ, ਉੱਪਰ ਵੀ ਗੱਲਬਾਤ ਕੀਤੀ, ਕਿਉਂਕਿ ਇਹ ਅੰਮ੍ਰਿਤ 1 ਤੇ ਅੰਮ੍ਰਿਤ 2 ਇਹ ਭਾਰਤ ਸਰਕਾਰ ਦੀ ਸਕੀਮ ਆ ਔਰ ਕਿੰਨੇ ਕੁ ਸ਼ਹਿਰ ਨੇ ਜਿਨ੍ਹਾਂ ਨੇ ਇਹ ਅਵੇਲ ਕੀਤਾ। ਮੈਂ ਮਿਹਨਤ ਕੀਤੀ, ਫੋਲੋ ਅਪ ਕੀਤਾ ਆਪਣੀ ਸਰਕਾਰ 'ਚ ਵੀ, ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤਾਂ ਵੀ ਬਗੈਰ ਫੋਲੋ ਅਪ ਦੇ ਕੁਝ ਨਹੀਂ ਹੁੰਦਾ। ਔਰ ਜੇ ਕੋਈ ਕਹੇ ਨਾ ਮੇਰੀ ਸਰਕਾਰ ਆ, ਉਹ ਸਰਕਾਰ ਤਾਂ ਮੰਨ ਲਿਆ ਬਈ ਤੁਹਾਡੀ ਆ, ਫੋਲੋ ਅਪ ਕੀਤਾ? ਕਦੇ ਸੈਕਟਰੀਏਟ ਦੀਆਂ ਪੌੜੀਆਂ ਚੜ੍ਹੇ? ਮੈਂ ਤਾਂ ਬੜੀ ਵਾਰ ਕਹਿੰਦਾ ਸੀ, ਇਹ ਤਾਂ ਹੁਣ ਮੁੰਡਾ ਨਵਾਂ ਨਵਾਂ ਆਇਆ, ਕੋਈ ਨਹੀਂ, ਇਹਨੂੰ ਵੀ ਪੂਰਾ ਹੱਕ ਆ, ਜ਼ੋਰ ਲਾ ਬਈ। ਮੈਂ ਦੱਸਦਾ ਕਿ ਪਹਿਲਾਂ ਤਾਂ ਮੇਰਾ 10 ਕਰੋੜ ਰੁਪਈਆ ਜਿਹੜਾ ਭੇਜਿਆ, ਮੈਂ ਇੱਥੇ ਆਇਆ ਸੀ, ਤੁਸੀਂ ਲੈ ਗਏ ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਲਿਆਓ। ਉਹਦੇ ਬਾਅਦ 7-8 ਕਰੋੜ ਦੀਆਂ ਸੜਕਾਂ ਹੁਣ ਅਸੀਂ ਕਮੇਟੀ 'ਚ ਪਾਸ ਕੀਤੀਆਂ। ਫਿਰ ਉਹਦੇ ਇਲਾਵਾ 6 ਕਰੋੜ ਰੁਪਈਆ ਢਾਈਆਂ ਸਾਲਾਂ ਦਾ ਪਿਆ। ਕਮਿਸ਼ਨਰ ਨੂੰ ਹਦਾਇਤ ਹੈ ਉੱਪਰੋਂ ਜਾਂ ਉੱਪਰੋਂ ਹੀ ਹੋਣੀ ਆ, ਕਿਉਂਕਿ ਮੈਂ ਤਾਂ ਵਿਧਾਨ ਸਭਾ 'ਚ ਕਹਿ ਚੁੱਕਿਆ ਕਿ ਸਾਡੀ ਕਮਿਸ਼ਨਰ ਕੰਮ ਨਹੀਂ ਕਰਦੀ ਤੇ ਸਰਕਾਰ ਦੀ ਕੰਨ ਤੇ ਕੋਈ ਜੂੰ ਨਹੀਂ ਰਿੰਗੀ। ਉਹਨਾਂ ਨੇ ਵੇਖਿਆ ਵੀ ਇਹ 48 ਦੀ ਆ ਤੇ ਹੈ ਰਾਣੇ ਦੇ ਬੰਦੇ, ਟੁੱਟਣਾ ਇਹਨਾਂ ਕਿਸੇ ਨੇ ਹੈ ਨਹੀਂ ਹੈਂ, ਤੋ ਇਹਨਾਂ ਦੇ ਕੰਮ ਰੋਕ ਦਿਓ। ਅਸਲੀਅਤ ਤਾਂ ਇਹ ਆ। ਹੁਣ ਜੇ ਅੰਮ੍ਰਿਤ 2 ਚ ਪੈਸਾ ਆਇਆ, ਰਾਣਾ ਇਲੈਕਟਡ ਐਮਐਲਏ ਆ, ਭਾਈ ਤੁਸੀਂ ਕੀ ਹੋ? Who are you? ਮੈਂ ਕਹਿਣਾ ਚਾਹੁੰਦਾ ਕਿ ਕੰਮ ਦੇਖਣ ਦਾ ਮੇਰਾ ਰਾਈਟ ਆ, ਮੈਂ ਜਦੋਂ ਮਰਜ਼ੀ ਜਾਊਂਗਾ। ਐਮਸੀ 48 ਜਿੱਤੇ ਹੋਆ, ਲੋਕ ਹਿੱਤ ਦੇ ਵਿੱਚ ਰਾਣੇ ਨੇ ਅੱਜ ਤਾਈਂ ਕੰਮ ਕੀਤਾ। ਔਰ ਦੁੱਖ ਯਾਰ ਉਦੋਂ ਹੁੰਦਾ ਜਦੋਂ ਨਵੇਂ ਨਵੇਂ, ਮੈਨੂੰ ਤਾਂ ਯਾਰ ਹਰ ਵਾਰ ਨਵਾਂ ਹੀ ਬੰਦਾ ਮਿਲਿਆ। ਜਿੱਦਣ ਦਾ ਮੈਂ ਆਇਆ, ਕਦੇ ਸਰਦਾਰ ਰਘਬੀਰ ਸਿੰਘ, ਕਦੇ ਮੱਕੜ ਸਾਹਿਬ, ਕਦੇ ਮੰਜੂ ਰਾਣਾ ਜੀ, ਕਦੇ ਪਰਮਜੀਤ ਜੀ, ਮੈਨੂੰ ਕੋਈ ਇਤਰਾਜ਼ ਨਹੀਂ। ਹੁਣ ਮੰਜੂ ਰਾਣਾ ਦੇ ਬਾਅਦ ਵੀ ਇੱਕ ਹੋਰ ਪਤਾ ਨਹੀਂ ਹਲਕਾ ਇੰਚਾਰਜ ਹੈ ਨਹੀਂ ਹੈ, ਕਾਰਨਾਮੇ ਕੀ ਨਿਕਲਦੇ ਆ ਇਹ ਤਾਂ ਸਮਾਂ ਦੱਸੂਗਾ, ਲੇਕਿਨ ਕੰਮ ਲੋਕਾਂ ਦੇ ਰੋਕਣੇ ਮਾੜੀ ਗੱਲ ਹੈ। ਡਿਪਟੀ ਕਮਿਸ਼ਨਰ ਨਾਲ, ਇਹ ਡਿਪਟੀ ਕਮਿਸ਼ਨਰ ਦਾ ਕੰਮ ਹੀ ਨਹੀਂ। ਇਹ ਕੰਮ ਜਿਹੜਾ ਆ ਇਹ ਡਾਇਰੈਕਟਰ ਤੇ ਸੈਕਟਰੀ ਲੋਕਲ ਸੈਲਫ ਗਵਰਨਮੈਂਟ ਦਾ। ਅੱਛਾ, ਮੈਂ ਤੁਹਾਨੂੰ ਮਜ਼ੇਦਾਰ ਗੱਲ ਦੱਸਾਂ। ਉਹ ਸੜਕਾਂ ਦੇ ਸਰਕਾਰ ਨੂੰ ਜਲਦੀ ਸੀਗੀ ਛੇਤੀ ਛੇਤੀ ਕਮੇਟੀਆਂ ਪਾਸ ਕਰਕੇ ਭੇਜਣ ਤੇ ਅਸੀਂ ਸੜਕਾਂ ਦੀ ਮਨਜ਼ੂਰੀ ਦਈਏ। ਤੇ ਫਿਰ ਉਹ ਦੱਸਾਂ ਖੂਬਸੂਰਤੀ, ਇਹ ਕਲਸਟਰ ਬਣਾਉਣੇ 5-5 ਕਰੋੜ ਦੇ, ਤਾਂ ਕਿ ਛੋਟੇ ਬੰਦੇ ਨੂੰ ਕੰਮ ਹੀ ਨਾ ਮਿਲੇ। ਔਰ ਇਹ ਦਿੱਲੀ ਵਾਲੀਆਂ ਜਿੱਦਾਂ ਸਿਸਟਮ ਚੱਲ ਰਿਹਾ ਨਾ, ਇਹ ਉਹਦੇ ਤਹਿਤ ਕੰਮ ਹੋਣੇ ਆ, ਤਾਂ ਜਲਦੀ ਹੋ ਰਹੀ ਸੀ। ਮੈਂ ਅੜ ਗਿਆ, ਮੈਂ ਕਿਹਾ ਮੈਂ ਤਾਂ ਨਹੀਂ ਕਰਦਾ ਪਾਸ। ਮੈਂ ਚਾਹੁੰਦਾ ਕਪੂਰਥਲੇ ਦਾ ਵਿਕਾਸ ਹੋਵੇ, ਲੇਕਿਨ ਮੰਤਰੀ ਨੂੰ ਤੇ ਡੀਸੀ ਨੂੰ ਮੈਂ ਕਿਹਾ ਯਾਰ ਇਹ ਨਹੀਂ ਮੈਂ ਪਾਸ ਕਰਨਾ। ਡੀਸੀ ਦਾ ਵੀ ਮੈਨੂੰ ਫੋਨ ਆਇਆ ਕਿ ਯਾਰ ਇਸਕੋ ਪਾਸ ਕਰੋ। ਅੱਜ ਤਾਈਂ ਡੀਸੀ ਕਦੇ ਕਾਰਪੋਰੇਸ਼ਨ ਦੇ ਕੰਮਾਂ 'ਚ ਇੰਟਰਫੇਅਰ ਨਹੀਂ ਕਰਦਾ, ਲੇਕਿਨ ਉੱਪਰੋਂ ਉਹਨੂੰ ਹਦਾਇਤ ਹੋਈ ਹੋਊਗੀ ਰਾਣੇ ਨਾਲ ਗੱਲ ਕਰ। ਮੈਂ ਮੇਰੀ ਗੱਲ ਮੰਤਰੀ ਨਾਲ ਕਰਾਓ। ਮੈਂ ਕਿਹਾ ਜੀ ਪਿਛਲੇ 4 ਸਾਲ ਦਾ ਕੰਮ ਬਿਲਕੁਲ ਠੱਪ ਹੈ, ਸਾਡੇ ਪੈਸੇ 10 ਕਰੋੜ ਵਾਪਸ ਚਲੇ ਗਿਆ, 4 ਕਰੋੜ ਰੁਪਇਆ ਜਿਹੜਾ ਲਾਈਨਾਂ ਸ਼ਿਫਟ ਕਰਨ ਦਾ ਆਇਆ ਸੀ ਉਹ ਵਾਪਸ ਲੈ ਗਏ ਹੋ, ਉਹ ਵਾਪਸ ਦਵਾਓ ਸਾਨੂੰ। ਉਹਦੇ ਇਲਾਵਾ 6 ਕਰੋੜ ਰੁਪਇਆ ਕਮੇਟੀ ਦੇ ਵਿੱਚ ਸੀਵੇਜ ਦੀਆਂ ਨਵੀਆਂ ਲਾਈਨਾਂ ਪਾਉਣ ਲਈ ਜਾਂ ਰਿਪੇਅਰ ਵਾਲੀਆਂ ਲਈ ਹੈਗਾ। ਇਹ ਕਮਿਸ਼ਨਰ ਜਿਹੜੀ ਹੈ 2 ਸਾਲਾਂ ਦੀ ਉਹਨੂੰ ਖਰਚ ਨਹੀਂ ਕਰ ਰਹੀ, ਕਿ ਪਏ ਪਏ ਪੈਸੇ ਵੱਧ ਰਹੇ ਆ, ਪੈਸੇ ਨੂੰ ਕਰਨਾ ਕੀ ਆ? ਤੇ ਪੈਸੇ ਦੇ ਕਮਿਟਮੈਂਟ ਦਿਓ ਕਿ ਕਮੇਟੀ ਦੀ ਮੀਟਿੰਗ ਹੋਏਗੀ, ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਅੰਦਰ ਐਸਟੀਮੇਟ ਲੱਗ ਕੇ ਤੇ ਉਹ ਕੰਮ ਪੈਣਗੇ। ਤੇ ਮੈਂ ਇੱਕ ਕੰਡੀਸ਼ਨ ਰੱਖੀ ਤੇ thanks to mister ਮੰਤਰੀ ਲੋਕਲ ਸੈਲਫ ਗਵਰਨਮੈਂਟ, ਉਹ ਕਮਿਟਮੈਂਟ ਉਹਨੇ ਪੂਰੀ ਕਰ ਦਿੱਤੀ ਆਪਣੀ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਮੰਤਰੀ ਇੰਟਰਫੇਅਰ ਕਰੇਗਾ ਕਿ ਯਾਰ ਤੁਸੀਂ ਕਮੇਟੀ ਦੀ ਮੀਟਿੰਗ 'ਚ ਆਹ ਪਾਸ ਕਰੋ, ਉਹ ਪਾਸ ਕਰੋ। ਉਹਨੇ ਚੰਗਾ ਕੀਤਾ, ਮਾੜਾ ਨਹੀਂ ਕੀਤਾ। ਗੱਲ ਮੈਂ ਕਰਦਾ ਲੋਕਲ ਕਮਿਸ਼ਨਰ ਦੀ, ਲੋਕਲ ਜਿਹੜਾ ਸਿਸਟਮ ਹੈ ਉਹਦੀ। ਯਾਰ ਇਹ ਆਦੇਸ਼ ਇਹਨੇ ਚੱਕੇ ਜਾਮ ਹੁੰਦੇ ਤਾਂ ਮੈਂ ਅੱਜ ਤਾਈਂ ਦੇਖਿਆ ਹੀ ਨਹੀਂ ਸੀ। ਹੁਣ ਇੱਕ ਨਵੀਂ ਗੱਲ ਚੱਲੀ ਆ ਕਿ ਸਾਰੀਆਂ ਪੰਚਾਇਤਾਂ ਦੇ ਰਜਿਸਟਰ ਮੰਗਾ ਲਓ, ਉਹਨਾਂ ਨੂੰ ਫਸਾਵਾਂਗੇ, ਉਹਨਾਂ ਦੀਆਂ ਬਾਹਾਂ ਮਰੋੜਾਂਗੇ। ਉਹ ਐ ਨਹੀਂ ਬਾਹਾਂ ਮਰੋੜਨ ਦਿੰਦਾ, ਬੇਫਿਕਰ ਰਹੋ। ਔਰ ਐਂ ਕਰੋਗੇ ਤਾਂ ਬਿਲਕੁਲ ਡਟ ਕੇ ਤੁਹਾਡਾ ਮੁਕਾਬਲਾ ਕਰੂੰਗਾ।
ਰਾਣਾ ਜੀ, ਚੰਦੀ ਨੇ ਕਿਹਾ।
ਖੰਭਾਂ ਦੇ ਉੜਿਆ ਫਿਰਦਾ, ਤੈਨੂੰ ਤਾਕਤ ਲੱਗਦੀ ਆ। ਇਹ ਜਿੱਦਣ ਝੜ ਗਏ ਨਾ ਪਤਾ ਹੀ ਨਹੀਂ ਲੱਗਣਾ। ਕੱਲ ਪਤਾ ਨਹੀਂ ਸੀ ਤੇਰਾ ਤੂੰ ਚਾਂਦੀ ਆ, ਅੱਜ ਤੂੰ ਕਹਿੰਦਾ ਮੈਂ ਕਰਾ ਸਕਦਾ, ਤੂੰ ਸਾਡੇ ਨਾਲੋਂ ਵੱਡਾ ਹੋ ਗਿਆ,
ਰਾਣੀ, ਇਹ
ਇਲੈਕਟਡ ਮੈਂਬਰ ਤੋਂ ਵੱਡਾ ਹੋ ਗਿਆ ਚੰਦੀ।
ਅੰਮ੍ਰਿਤ 2 ਪ੍ਰੋਜੈਕਟ
ਤੇ ਮੈਂ ਕਰਾਂਗਾ ਮੰਤਰੀ ਜੀ ਨਾਲ ਗੱਲ, ਬੰਦਾ ਵਧੀਆ।
ਇਹ ਕੰਮ ਸ਼ੁਰੂ ਹੋਇਆ ਨੂੰ ਕਰੀਬ 25 ਤੋਂ 30 ਦਿਨ ਹੋ ਗਏ। ਤੁਸੀਂ ਪਰਸੋਂ ਨਿਰੀਖਣ ਕੀਤਾ, ਅਗਲੇ ਦਿਨ ਹੀ ਕੰਮ ਬੰਦ ਕਰਾ ਦਿੱਤਾ।
ਹਾਂ,
ਕੰਮ ਚੱਲ ਰਹੇ ਸੀ, ਸ਼ਿਵ ਕਲੋਨੀ ਤੋਂ ਪਰਮਜੀਤ ਗਏ ਪਹਿਲੇ ਸ਼ਿਵ ਕਲੋਨੀ, ਮਤਲਬ ਤੁਸੀਂ ਜਿੱਦਣ ਨਿਰੀਖਣ ਕਰਨ ਗਏ ਅਗਲੇ ਦਿਨ ਤੋਂ ਕੰਮ ਹੀ ਬੰਦ ਹੋ ਗਿਆ।
ਇਹਦਾ ਮਤਲਬ ਮੈਂ ਘਰ ਬਹਿ ਜਾ, ਇਹਦਾ ਮਤਲਬ ਮੈਂ ਘਰ ਬਹਿ ਜਾ। ਦੇਖੋ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਚਾਂਦੀ ਤਾਂ ਮੇਰੇ ਖਿਆਲ ਉਦੋਂ ਉਮਰ ਦੇ ਹਿਸਾਬ ਨਾਲ ਬਹੁਤ ਛੋਟਾ ਹੋਣਾ। ਤੇ ਰਾਣਾ ਜਿੱਦਣ ਇਸ ਸ਼ਹਿਰ ਚ ਆਇਆ ਤੇ ਸੀਵਰੇਜ ਨਹੀਂ ਸੀ ਇੱਥੇ, ਤੇ ਪਹਿਲਾ ਕੰਮ ਮੈਂ ਪੂਡਾ ਬਣ ਗਈ ਸੀ, ਪੂਡਾ ਦੇ ਵਿੱਚ ਸੀਵਰੇਜ ਨਹੀਂ ਸੀ। ਲੈ ਕੇ ਪੂਡਾ ਕਿੱਥੇ ਆ ਤੇ ਸਾਡਾ ਐਸਟੀਪੀ ਕਿੱਥੇ ਆ, ਇੱਥੋਂ ਵੱਡੀ ਲਾਈਨ ਪਵਾਈ, ਸਾਰੇ ਮੁਹੱਲੇ ਉਸ ਲਾਈਨ ਨਾਲ ਜੋੜੇ। ਚਾਹੇ ਸੰਤਪੁਰਾ ਕੀ ਸੀ, ਐਡੇ ਐਡੇ ਟੋਏ ਸੀ, ਤੁਸੀਂ ਤਾਂ ਰਹਿੰਦੇ ਉੱਥੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕੋਈ ਮੁਹੱਲਾ ਨਹੀਂ ਛੱਡਿਆ ਜੇ ਸੀਵਰੇਜ ਨਾ ਪਾਇਆ ਹੋਵੇ।
ਜਿੱਦਣ ਆਇਆ 7-8 ਟਿਊਬਵੈੱਲ ਹੁੰਦੇ ਸੀ, ਅੱਜ ਮੇਰੇ ਖਿਆਲ 35 ਦੇ ਲਾਗੇ ਆ। ਆਬਾਦੀ ਵੀ ਵਧੀਆ, ਖਪਤ ਵੀ ਵਧੀਆ, ਲੋਕਾਂ ਦੀਆਂ ਲੋੜਾਂ ਵਧੀਆ, ਉਹਦੇ ਹਿਸਾਬ ਨਾਲ ਹਮੇਸ਼ਾ ਕੇਟਰ ਕੀਤਾ। ਤੁਸੀਂ ਜਰਾ ਰਜਿਸਟਰ ਚੱਕ ਕੇ ਤਾਂ ਵੇਖੋ, ਜਿੱਦਣ ਅਸੀਂ 2022 ਚ ਸਰਕਾਰ ਆਈ ਆ, ਉੱਤੇ ਹੀ 6 ਟਿਊਬਵੈੱਲ ਲੱਗੇ ਪਏ। ਕਨੈਕਸ਼ਨ ਕਦੋਂ ਕੀਤੇ? 3-3 ਸਾਲ ਬਾਅਦ। ਯਾਰ ਉਹ ਇਹ ਕੋਈ ਐਡਮਿਨਿਸਟ੍ਰੇਸ਼ਨ ਹੈ? ਜੇ ਤੁਸੀਂ ਕਹੋ ਵੀ ਲੋਕਾਂ ਨੂੰ ਐ ਰੋਕ ਕੇ ਕੰਮ ਤੰਗ ਕਰਕੇ ਰਾਣੇ ਨੂੰ ਬਦਨਾਮ ਕਰ ਦੋਗੇ, ਲੋਕ ਮੇਰੇ ਨਾਲ ਹੀ ਨੇ। ਜਿੱਥੇ ਸੀਵਰੇਜ ਪਾਇਆ, ਤੁਹਾਨੂੰ ਇਹ ਯਾਦ ਹੋਣਾ ਕਿ ਇੱਥੋਂ ਲੈ ਕੇ ਕਾਲੇ ਸੰਘਿਆਂ ਦੀ ਵੀ ਸੜਕ ਚੌੜੀ ਨਹੀਂ ਸੀ। ਕਾਲੇ ਸੰਘਿਆਂ ਤੋਂ ਲੈ ਕੇ ਸਿੱਧਵਾਂ ਦੋਨਾਂ ਹੁੰਦੀ ਹੋਈ ਅੱਧੀ ਤਿੰਨ ਚੌੜੀ ਨਹੀਂ ਸੀ, ਟੁੱਟੀਆਂ ਸੜਕਾਂ ਸੀਆਂ। 17 ਜਿੱਦਣ ਮੈਂ ਆਇਆ ਤੇ ਚਾਹੇ ਕਾਂਜਲੀ ਨੂੰ ਚਲ ਜਾਓ, ਚਾਹੇ ਸੁਭਾਨਪੁਰ ਨੂੰ ਚਲ ਜਾਓ, ਚਾਹੇ ਕਰਤਾਰਪੁਰ ਨੂੰ ਚਲ ਜਾਓ, ਚਾਹੇ ਕਾਲੇ ਸਿੰਘਾਂ ਨੂੰ ਚਲ ਜਾਓ, SSK ਦੇ ਸਾਹਮਣੇ ਦੀ ਜਾਂਦੇ ਸੀ, ਮਾਰਕਫੈੱਡ ਦੇ ਸਾਹਮਣੇ ਦੀ ਜਾਂਦੇ ਸੀ, ਖੱਡੇ ਸੀ। 10 ਸਾਲ ਅਕਾਲੀ ਦਲ ਦਾ ਰਾਜ ਰਿਹਾ। ਜੇ ਤੁਸੀਂ 25 ਸਾਲ ਦਾ ਹਿਸਾਬ ਮੰਗਦੇ ਤਾਂ 10 ਸਾਲ ਦਾ ਹਿਸਾਬ ਦੇਣਾ ਨਾ ਮੈਂ, ਕਿਉਂਕਿ ਕਾਂਗਰਸ ਦੀ ਸਰਕਾਰ 10 ਸਾਲ ਰਹੀ। ਹੁਣ ਤੁਸੀਂ ਆਪਣੀ ਗੱਲ ਕਰ ਲਓ, ਤੁਸੀਂ ਕੋਈ ਰੁਪਈਆ ਲਿਆਂਦਾ? ਹੁਣ ਆਉਣੇ ਆ, ਇਹ ਮੈਨੂੰ ਵੀ ਪਤਾ, ਲੇਕਿਨ ਜਿਹੜਾ 10 ਕਰੋੜ ਰੁਪਈਆ ਲੈ ਕੇ ਗਏ, ਪਹਿਲਾਂ ਮਨਜੂਰ ਰਾਣਾ ਹਲਕਾ ਇੰਚਾਰਜ ਸੀ, ਹੁਣ ਪਤਾ ਨਹੀਂ ਤੁਸੀਂ ਹੋ, ਚਾਂਦੀ ਸਾਹਿਬ ਆ। ਬਈ ਐਡਾ ਹੀ ਤੁਹਾਡਾ ਚੱਲਦਾ ਤੇ ਮੇਰਾ ਉਹ 10 ਕਰੋੜ ਰੁਪਈਆ ਲੈ ਕੇ ਆਓ ਪਹਿਲਾਂ।
ਰਾਣਾ ਜੀ 9 ਕਰੋੜ ਕਹਿੰਦੇ 9 ਕਰੋੜ ਲਿਆਂਦਾ ਜੀ।
ਉਹ ਮੇਰੇ ਵਾਲਾ ਹੀ ਆ।
ਉਹ ਕਹਿੰਦੇ ਅਸੀਂ ਲਿਆਂਦਾ ਜੀ।
ਉਹ ਅਸੀਂ ਦਾ ਕਿਆ ਮਤਲਬ ਹੈ ਕਿ who is he? Government ਹੈ ਜਾਂ ਰਾਣਾ ਆ? He is nowhere. ਹਵਾ 'ਚ ਸੈਕਟਰੀਏਟ ਗਿਆ, ਲੈ ਸੈਕਟਰੀ ਦੀ ਸ਼ਕਲ ਵੇਖ ਕੇ ਦੱਸ ਦੇਵੇ ਮੈਂ ਨਹੀਂ ਜਾਣਦਾ। ਉਹ ਗੱਲਾਂ ਨਾ ਥੋੜੀ ਨਾ ਯਾਰ, ਮਰਨਾ ਪੈਂਦਾ। ਹਾਂ ਅੱਛਾ, ਮੈਨੂੰ ਖੁਸ਼ੀ ਆ ਜੇ ਰਿਸ਼ਤੇ ਦਾ ਪਤਾ ਲੱਗੇਗਾ 27 ਚ।
ਅੱਛਾ ਰਾਣਾ ਜੀ, ਹੁਣ ਇਹ ਦੱਸੋ, ਕਹਿੰਦੇ 25 ਸਾਲ ਦੇ ਲੀਡਰ ਦੇ ਨਾਲ ਮੁਕਾਬਲਾ ਕੀਤਾ, ਕੋਈ ਛੋਟੀ ਗੱਲ ਨਹੀਂ ਹੈਗੀ ਕਹਿੰਦੇ।
ਓਏ ਹੋਏ ਹੋਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, 25 ਸਾਲ ਦੇ ਲੀਡਰ ਨਾਲ ਮੁਕਾਬਲਾ ਕੀਤਾ, ਚਲੋ ਅੱਛੀ ਗੱਲ। ਲੇਕਿਨ ਮੈਂ ਇੱਕ ਗੱਲ ਕਹਾਂਗਾ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਿਓ ਜਿਵੇਂ ਰਾਣੇ ਨੇ ਰੱਖਿਆ, ਲੁੱਟ ਖਸੁੱਟ ਬੰਦ ਕਰੋ। ਇਸ ਰਾਜ ਦੇ ਵਿੱਚ 5-5 ਲੱਖ ਰੁਪਈਆ, 5-5 ਲੱਖ ਰੁਪਈਆ ਲਾਇਸੈਂਸ ਬਣਾਉਣ ਦਾ ਲੱਗਦਾ। ਔਰ ਮੈਂ ਗੱਲਾਂ ਸਮੇਂ ਸਮੇਂ ਨਾਲ ਕਰਾਂਗਾ, ਦੇਖੋ ਇਹ ਤੈਅ ਲਾ ਦਾਂਗਾ, ਕੋਈ ਗੱਲ ਨਹੀਂ।
ਕੰਮ ਸ਼ੁਰੂ ਹੋਇਆ।
ਮੈਂ ਚਾਲੂ ਕਰਾਵਾਂਗਾ ਕੰਮ, ਜਿਹੜਾ ਟੈਂਡਰ ਹੋ ਗਿਆ, ਠੇਕੇਦਾਰ ਕੰਮ ਕਰ ਰਿਹਾ। ਦੇਖੋ ਯਾਰ, ਪਾਈਪ ਪਾਇਆ ਨਹੀਂ, ਉਹ ਪੂਰ ਦਿੱਤਾ।
ਕੱਢ ਕੇ ਪੂਰੇ, ਕੱਢ ਕੇ ਪੂਰੇ ਜੀ ਰੱਖ।
ਉਹ ਪੈਪ ਪਾਉਣਾ ਸੀ, ਕੱਢ ਕੇ ਪੂਰੇ। ਦੱਸੋ ਯਾਰ, ਇਹੋ ਜਿਹੀ ਹਰਕਤ, ਕਾਨੂੰਨੀ ਹਰਕਤ ਤੇ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ। ਚਲ ਤੂੰ ਨਹੀਂ ਕਰਾਇਆ, ਮੰਨ ਲਿਆ ਚਾਂਦੀ ਸਾਹਿਬ ਨੇ ਨਹੀਂ ਕਰਾਇਆ, ਕੋਈ ਸਾਹਿਬ ਤਾਂ ਹੋਊਗਾ, ਉਹਦਾ ਨਾਂ ਲੈ ਦੇ,
ਨਾ ਸ਼ੁਰੂ ਕਰਾ ਦਿੰਦਾ।
ਨਸ਼ਰ ਕਰਾਓ। ਸ਼ੁਰੂ ਕਰਾ ਸਕਦਾ, ਲੇਕਿਨ ਇਹ ਨਹੀਂ ਦੱਸ ਸਕਦਾ ਕਰਾਇਆ ਕਿਨੇ। ਇਹਦੇ ਨਾਲੋਂ ਮਾੜੀ ਕਿਹੜੀ ਗੱਲ ਹੋ ਸਕਦੀ ਆ? ਅਸੀਂ ਅੱਜ ਤਾਈਂ ਜ਼ਿੰਦਗੀ 'ਚ ਕਿਸੇ ਨਾਲ ਭੇਦਭਾਵ ਨਹੀਂ ਕੀਤਾ।
ਜੇ ਕਿਸੇ ਸਰਕਾਰ ਨੇ ਕੋਈ ਕੰਮ ਸ਼ੁਰੂ ਕੀਤਾ, ਮੈਂ ਤਾਂ ਇੱਕ ਗੱਲ ਹੋਰ ਕਰਦਾ ਕਿ ਵੇਖੋ, ਕਪੂਰਥਲੇ ਦੇ ਵਿੱਚ ਸਦਰ ਬਾਜ਼ਾਰ ਵਗੈਰਾ, ਠੀਕ ਹੈ ਨਾ, ਸਕੀਮਾਂ ਕੁਝ ਸਟੇਟ ਦੀਆਂ ਹੁੰਦੀਆਂ, ਕੁਝ ਸਰਕਾਰ ਦੀਆਂ ਹੁੰਦੀਆਂ, ਭਾਰਤ ਸਰਕਾਰ ਦੀਆਂ। ਲੇਕਿਨ ਭਾਰਤ ਸਰਕਾਰ ਦੀ ਸਕੀਮ ਲੈਣ ਲਈ ਵੀ ਮਿਹਨਤ ਕਰਨੀ ਪੈਂਦੀ ਆ। ਜਿਹੜੀਆਂ ਤਾਰਾਂ ਕਿਵੇਂ ਚੱਕੀਆਂ ਸੀ, ਯਾਦ ਹੈ ਨਾ? ਸਦਰ ਬਾਜ਼ਾਰ 'ਚ ਹਾਲ ਕੀ ਹੁੰਦਾ ਸੀ? ਹੁਣ ਕੰਕਰੀਟ ਬਣਾਇਆ ਨਾ, ਫਿਰ 10 ਸਾਲੀ ਫਿਰ ਟੁੱਟ ਜਾਂਦੀਆਂ, ਬਣਾਉਣੇ ਪੈਂਦੇ ਆ। ਜੇ ਕਹੋ ਕਿ ਆ 9 ਕਰੋੜ ਰੁਪਇਆ ਲਿਆਂਦਾ, ਇਹ 9 ਕਰੋੜ ਤਾਂ ਜਿਹੜਾ ਲੈ ਕੇ ਗਏ ਉਹੀ ਆਇਆ। ਠੀਕ ਹੈ, ਹੁਣ ਤੁਹਾਡਾ ਸਰਕਾਰ ਹੈ, ਤੂੰ ਕਹੇਂਗਾ ਉਦਘਾਟਨ ਮੈਂ ਕਰਨਾ, ਪਰ ਟੈਕਨੀਕਲੀ ਗਲਤ ਹੈ, ਕਰਦਾ ਰਹੀ ਯਾਰ। ਲੋਕਾਂ ਨੂੰ ਤਾਂ ਪਤਾ ਕਿ ਰਾਣੇ ਦਾ 10, ਕਪੂਰਥਲੇ ਦਾ 10 ਕਰੋੜ ਰੁਪਇਆ ਵਾਪਸ ਗਿਆ, ਉਹ ਲੈ ਕੇ ਆਓ, ਪੌੜੀਆਂ ਚੜੋ ਸੈਕਟਰੀਏਟ ਦੀਆਂ।
ਰਾਣਾ ਜੀ ਤੁਹਾਡੇ
ਬੱਲੇ ਫ੍ਰੀ ਦੀ ਲੈਣਾ ਚਾਹੁੰਦੇ ਆ, ਜ਼ਿੰਦਗੀ 'ਚ ਕੀਤਾ ਕੁਛ ਨਹੀਂ, ਅਚੀਵਮੈਂਟ ਦੱਸੋ ਆਪਣੀ।
ਰਾਣਾ ਜੀ, ਤੁਹਾਡੇ ਸਾਰੀ ਗੱਲ ਦਾ ਹੀ ਕੰਕਲੂਡ।
ਹੈਂ, ਅਚੀਵਮੈਂਟ ਦੱਸਣੀ ਚਾਹੀਦੀ ਹੈ ਨਾ ਬੰਦੇ ਨੂੰ। ਤੁਸੀਂ ਆਏ, ਤੁਹਾਡੇ ਕੋਲ ਏਡੀ ਛੂ ਮੰਤਰ ਦੀ ਛੜੀ ਕਿਹੜੀ ਹੈ ਕਿ ਵੀ ਸਾਰਾ ਕੁਝ ਹੋ ਗਿਆ? ਉਹ ਯਾਰ ਪੁਰਾਣੇ ਕੰਮ ਚੱਲ ਰਹੇ ਹੋ ਰਿਹਾ, ਲੇਬਲ ਤੁਸੀਂ ਆਪਣਾ ਲਾਉਣਾ ਚਾਹੁੰਦੇ ਆ, ਇਦਾਂ ਨਹੀਂ ਚੱਲਣਾ।
ਰਾਣਾ ਜੀ, ਇਹ ਸਾਰੀ ਗੱਲ ਦਾ ਕੰਕਲੂਡ ਕਰਕੇ ਸਮ ਅਪ ਤੁਹਾਡੇ ਵੱਲੋਂ ਕੀ ਹੈ ਕਿ ਇਹ ਕੰਮ ਨੂੰ ਕਿਸ ਰਣਨੀਤੀ ਦੇ ਤਹਿਤ ਤੁਸੀਂ ਸ਼ੁਰੂ
ਇਹ ਕੰਮ ਹਰ ਹਾਲਤ 'ਚ ਹੋਏਗਾ ਔਰ ਅਗਰ ਸਰਕਾਰ ਇਹਨੂੰ ਚਾਲੂ ਨਹੀਂ ਕਰੇਗੀ ਤੇ ਭਾਰਤ ਸਰਕਾਰ ਨੂੰ ਮੈਂ ਲਿਖਾਂਗਾ ਕਿ ਤੁਹਾਡੇ ਦਿੱਤੇ ਹੋ ਇਹ ਸਾਰਾ ਸਿਸਟਮ ਅੰਮ੍ਰਿਤ 2, ਉਹ ਵੀ ਸਾਡੀ ਟੈਕਸ ਚੋਂ ਹੀ ਕੱਟ ਰਹੇ ਆ ਤੇ ਸਾਨੂੰ ਦੇ ਰਹੇ, ਮੈਨੂੰ ਇਕੱਲੇ ਨੂੰ ਨਹੀਂ ਦੇ ਰਹੇ ਜਾਂ ਪੰਜਾਬ ਇਕੱਲੇ ਨੂੰ ਨਹੀਂ ਦੇ ਰਹੇ, ਭਾਰਤ 'ਚ ਉਹਨਾਂ ਦੀ ਸਕੀਮਾਂ ਚੱਲਦੀਆਂ ਭਾਰਤ ਸਰਕਾਰ ਦੀਆਂ, ਉਹ ਸਕੀਮ ਦੇ ਤਹਿਤ ਮੈਂ ਲਿਆਂਦਾ।
ਕੀ ਯੋਜਨਾ ਤੁਹਾਡੀ?
ਅਸੀਂ ਜਾਗਦੇ ਰਹੇ, ਅਸੀਂ ਲਿਆਂਦਾ। ਹੁਣ ਤੁਸੀਂ ਦੱਸੋ ਕਿ ਯਾਰ ਨਵੀਂ ਚੀਜ਼ ਕੀ ਲਿਆ ਰਹੇ ਹੋ? ਮੈਂ ਤਾਂ ਸਵਾਲ ਇੱਕ ਗੱਲ, ਹੁਣ ਤੁਸੀਂ ਜਾਓਗੇ ਨਾ, ਉਹਨੂੰ ਕਹੋ ਯਾਰ ਨਵੀਂ ਚੀਜ਼ ਦੱਸ, ਸਰਕਾਰ ਤੇਰੀ ਆ, ਤੂੰ ਕਹਿੰਦਾ ਤੇਰੀ ਚਲਦੀ ਬੜੀ ਆ, ਤੇ ਦੱਸ ਕਰੇਗਾ ਕੀ? ਜੇ ਨਾ ਸਮਝ ਆਏ ਫਿਰ ਮੈਨੂੰ ਪੁੱਛ ਲਿਓ।
ਕਹਿੰਦੇ 27 ਸਟੇਡੀਅਮ ਅਸੀਂ ਜੀ ਨਵੇਂ ਬਣਾ ਰਹੇ ਹਾਂ।
27 ਸਟੇਡੀਅਮ ਇਹ ਬਣਾ ਰਿਹਾ, ਉਹ ਯਾਰ ਇਹ ਬਣਾ ਰਿਹਾ, ਵਾਟ ਇਜ਼ ਹੀ?
ਦੱਸਿਆ ਜੀ ਉਹਨਾਂ ਨੇ। 46
ਹਾਂ, ਭਗਵੰਤ ਮਾਨ ਦੀ ਸਰਕਾਰ ਬਣਾ ਰਹੀ ਹੈ।
46 ਸੜਕਾਂ ਕਹਿੰਦੇ ਪਾਸ ਕੀਤੀਆਂ 2.5 ਕਰੋੜ ਦੇ ਨਾਲ ਪਿੰਡਾਂ ਦੇ ਵਿੱਚ ਬਣਾਉਣੀਆਂ, 46 ਸੜਕਾਂ ਪਲਾਟ ਹੋ ਗਈਆਂ ਸਾਨੂੰ।
2.5 ਕਰੋੜ ਨਾਲ।
ਹਾਂਜੀ।
ਇਹਨੂੰ ਇਹ ਕਹੋ ਕਿ 2017 ਤੋਂ 2022 ਚ ਕਿੰਨਾ ਪੈਸਾ ਆਇਆ, ਕਿੰਨਾ ਉਹ ਲੱਗਿਆ, ਉਹ ਦੇਖ ਲਓ, ਜਿਹੜਾ ਤੁਸੀਂ ਲਾ ਰਹੇ ਹੋ ਉਹ ਵੇਖ ਲਓ। ਔਰ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹਾਂ, ਇਹ ਫਿਰ ਸੁੱਤਿਆ ਸੀ। ਜੇ ਹਲਕਾ ਇੰਚਾਰਜ ਕਹਿੰਦਾ ਇਹਦੇ ਹਿਸਾਬ ਨਾਲ ਹੋ ਰਿਹਾ ਸਾਰਾ ਕੁਝ, ਇਹ ਸੁੱਤਾ ਸੀ ਯਾਰੋ। ਮੈਂ ਐਜ਼ ਐਮਐਲਏ ਲਿਖ ਕੇ ਦਿੰਦਾ ਤੇ ਭਾਰਤ ਸਰਕਾਰ ਉੱਪਰੋਂ ਪ੍ਰੋਜੈਕਟ ਪਾਸ ਕਰਦੀ ਆ। ਲੈ ਕੇ ਕਾਲਾ ਸੰਘਿਆ ਬਾਬਾ ਕਾਹਨ ਦਾਸ ਤੋਂ ਜਿੱਥੇ ਤਾਈਂ ਰਾਮਪੁਰ ਹੁੰਦੇ ਹੋਏ ਜਿੱਥੇ ਤਾਈਂ ਕਪੂਰਥਲੇ ਦੀ ਹੱਦ ਹੈ, ਉੱਥੇ ਤਾਈਂ 18 ਫੁੱਟੀ ਸੜਕ ਮੈਂ ਮਨਜ਼ੂਰ ਕਰਾਈ ਆ। ਰਜ਼ਾਪੁਰ ਟੂ ਇਬਨ, ਰਜ਼ਾਪੁਰ ਟੂ ਇਬਨ ਔਰ ਇੱਕ ਸੜਕ ਹੋ ਰਿਹਾ ਵਾਇਆ ਸਿੱਧੂਆਂ ਦੋਨਾ ਵਾਇਆ ਖੁਸਰੋਪੁਰ ਆਦੀ ਆਦੀ ਤਾਈਂ 18 ਫੁੱਟ ਦੀ ਆਪਾਂ ਕਰਾਈ ਆ। ਜੇ ਚਾਂਦੀ ਨੇ ਤੁਹਾਨੂੰ ਕਰਾਈ ਹੁੰਦੀ ਤਾਂ ਤੁਹਾਨੂੰ ਦੱਸਦਾ, ਮੈਂ ਦੱਸ ਰਿਹਾ ਕਿਉਂ ਮੈਂ ਐਮਐਲਏ, ਮੈਂ ਲਿਖਦਾ, ਮੇਰੀ ਰეკਮੈਂਡੇਸ਼ਨ ਨਾਲ ਬਣਦਾ ਐਮਪੀ ਵਾਲਾ ਕੰਮ ਜਿਹੜਾ।
ਕੋਈ ਧਰਨਾ ਪ੍ਰਦਰਸ਼ਨ ਦੀ ਯੋਜਨਾ ਹੈਗੀ ਸਰ?
ਜੇ ਲੋੜ ਪਏਗੀ ਹਰ ਕੰਮ ਕਰਾਂਗੇ। ਅੱਛਾ, ਹੋਰ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਪੁਲਿਸ ਦਾ ਪ੍ਰੈਸ਼ਰ ਪਾ ਕੇ ਕੱਲ ਪਰਸੋਂ 'ਚ ਮੈਂ ਨਸ਼ਰ ਕਰਾਂਗਾ ਇੱਕ ਗੱਲ, ਬੰਦਾ ਹੋਵੇ ਨਾ ਹੋਵੇ ਉਹਦਾ ਨਾਂ ਆ ਜਾਂਦਾ। ਪ੍ਰਿੰਸ ਵਾਰਦਾਤ ਛੈਣੀ, ਪਰਚੇ 'ਚ 307 ਦੇ ਉਹਦਾ ਨਾਂ ਆ। ਮੈਂ ਐਸਐਸਪੀ ਨੂੰ ਮਿਲਿਆ, ਮੈਂ ਡੀਐਸਪੀ ਨਾਲ ਗੱਲ ਕੀਤੀ, ਕਹਿੰਦਾ ਜਿਹੜਾ ਵੀਡੀਓ 'ਚ ਨਹੀਂ ਉਹਦਾ ਨਾਂ ਨਹੀਂ ਆਊਗਾ, ਨਿਕਲ ਜਾਊਗਾ। ਲੇਕਿਨ ਯਾਰ ਮੈਨੂੰ ਇਹ ਦੱਸੋ ਆਵੇ ਕਿਉਂ? Why are you harassing people? ਕੀ ਇਹ ਧੱਕਾ ਨਹੀਂ ਬੰਦੇ ਨਾ? ਤੁਸੀਂ ਨਾਂ ਲਿਖ ਦਿਓ। ਇੱਕ ਸਰਪੰਚ ਹੈ ਸਾਡਾ ਸਾਬਕਾ, ਬੜਾ ਮਜ਼ਬੂਤ ਬੰਦਾ ਸਤਨਾਮ ਸਿੰਘ, ਉਹਦਾ ਨਾਂ ਇੱਕ ਪਰਚੇ 'ਚ ਲਿਖਿਆ ਹੈ। ਉਹ ਯਾਰ ਹਜੂਰ ਸਾਹਿਬ ਤੋਂ ਤੁਹਾਨੂੰ ਸਬੂਤ ਦੇਵੇਗਾ ਤੇ ਉਹਦਾ ਨਾਂ ਪਾਇਆ ਤਾਂ ਪਾਇਆ ਕਿਵੇਂ? ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਨਾਂ ਪਾਤਾ ਮੰਨ ਲਓ, ਜਿਹਨੇ ਪਵਾਇਆ ਉਹਦੇ ਤੇ ਪਰਚਾ ਪੁਲਿਸ ਨੂੰ ਕਰਨਾ ਚਾਹੀਦਾ, ਜਿਹੜਾ ਗਲਤ ਨਾਂ ਲਿਖਾਉਂਦਾ। ਉਹਦੇ ਲਈ ਮੈਂ ਐਸਐਸਪੀ ਨਾਲ ਵੀ ਗੱਲ ਕਰਾਂਗਾ, ਜਿੱਥੇ ਜਾਣਾ ਹੋਊਗਾ, ਡੀਜੀ ਕੋਲ ਜਾਣਾ ਹੋਊਗਾ ਤਾਂ ਉੱਥੇ ਵੀ ਗੱਲ ਕਰਾਂਗਾ। ਜੇ ਪ੍ਰੈਸ 'ਚ ਇਹਨਾਂ ਨੂੰ ਐਕਸਪੋਜ਼ ਕਰਨਾ ਪਿਆ ਤੇ ਉਹ ਵੀ ਕਰਾਂਗਾ।